ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕਵੈਸਟ ਬੇਨਤੀ ਕਰਦੇ ਹਾਂ, ਨਿਰਖ ਪਰਖ ਤਸੱਲੀ ਕਰਕੇ ਆਪਣੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ, ਕੋਈ ਮਾਤੜ ਆਪਣੀ ਖਰੀਦਦਾਰੀ ਕਰ ਸਕਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਬਾਈ ਸ਼ੇਰੇ ਦੇ ਕੋਲ। ਹਰ ਵਾਰ ਦੀ ਤਰ੍ਹਾਂ ਦੋ ਪਸ਼ੂ ਇੱਥੇ ਵੀ ਅੱਜ ਸੇਲ ਨੇ, ਕ੍ਰੋਸ ਅੰਗ ਦੇ ਵਿੱਚ ਵਹਿੜਾਂ ਸਾਹੀਵਾਲ ਤੇ HF ਦਾ, ਤੇ ਕੀਮਤ ਬਿਲਕੁਲ ਜਾਇਜ਼ ਕੀਮਤ ਕਰਾਉਣੇ, ਨਾਰਮਲ ਕੀਮਤ। ਬਣੇ ਰਹੋ, ਜੁੜੇ ਰਹੋ ਐਂਡ ਤੱਕ ਜੀ, ਕਰਦੇ ਹਾਂ ਗੱਲਬਾਤ ਬਾਈ ਨਾਲ। ਬਾਈ ਸ਼ਮਸ਼ੇਰ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਕਿਰਪਾ ਜੀ।
ਕਿਰਪਾ ਕਿਰਪਾ ਮਹਾਰਾਜ।
ਸ਼ੁਕਰ ਆ। ਚੱਲਦੇ ਕਾਰੋਬਾਰ?
ਹਾਂਜੀ, ਚੱਲਦੇ ਜੀ, ਚੱਲਦੇ ਸੰਧੂ ਸਾਹਿਬ।
ਹੋਰ ਦੱਸੋ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਓਕੇ ਰਿਪੋਰਟਾਂ?
ਓਕੇ ਓਕੇ ਜੀ।
ਠੀਕ ਆ, ਲਾ ਲਏ ਝੋਨੇ ਝੋਨੇ?
ਹਾਂਜੀ, ਲਾ ਲਏ ਸੰਧੂ ਸਾਹਿਬ।
ਸ਼ੁਕਰ ਆ।
ਹਾਂਜੀ।
ਤੇ ਐਡਰੈਸ ਕਰੀਏ ਨੋਟ।
ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਵੀ ਤਰਨਤਾਰਨ ਤਹਿਸੀਲ ਵੀ ਤਰਨਤਾਰਨ।
ਜੀ, ਮੋਬਾਈਲ ਨੰਬਰ ਜੀ?
9779721242।
ਠੀਕ ਆ।
ਹਾਂਜੀ।
ਦੋ ਵਹਿੜਾਂ ਲੈਂਦੀਆਂ ਅੱਜ?
ਹਾਂਜੀ, ਦੋਵੇਂ ਵਹਿੜਾਂ ਆ ਵੀ, ਤੇ ਇਹਨੂੰ ਅੱਜ ਤੀਜਾ ਦਿਨ ਹੋਇਆ ਸੂਈ ਨੂੰ ਸੰਧੂ ਸਾਹਿਬ, ਇਹਨੂੰ ਵੀ ਤੀਜਾ ਦਿਨ ਹੀ ਆ।
ਤਿੰਨ ਤਿੰਨ ਦਿਨ ਹੋ ਗਏ ਸੂਈ ਨੂੰ, ਹਨਾ?
ਹਾਂਜੀ, ਮੈਂ ਦੋਵਾਂ ਦੇ ਮਗਰ ਹੀ ਵੱਛੀਆਂ।
ਵੱਛੀਆਂ?
ਹਾਂਜੀ।
ਡਬਲ ਫਾਇਦੇ ਕਰਤੇ ਹਨਾ, ਇੱਕ ਫ੍ਰੀ।
ਦੋ ਦੋ ਗਾਵਾਂ। ਇੱਕ ਫ੍ਰੀ।
ਵਾਹ, ਆ ਪਿਓਰ ਸਾਹੀਵਾਲ।
ਪਿਓਰ ਸਾਹੀਵਾਲ ਜੀ।
ਤੇ ਗਾਂ ਵੀ ਸਾਹੀਵਾਲ ਹਨਾ?
ਹਾਂਜੀ, ਆ HF ਦਾ ਤੇ ਜਰਸੀ ਦਾ ਕ੍ਰਾਸ।
ਓਏ ਧੁੰਨ ਧੰਨ ਥੱਲੇ ਪੂਰਾ ਲਮਕਦਾ ਪਿਆ ਨਾ।
ਹਾਂਜੀ ਹਾਂਜੀ, ਪੂਰਾ ਲਮਕਦਾ ਜੀ।
ਵਾਹ, ਮੱਝਾਂ ਵਾਲਾ ਥਣ। ਮਾੜੀ ਜਿਹੀ ਲਾ ਦਿਓ, ਵੈੜ ਨੂੰ ਵਿਖਾਇਓ, ਥਣ ਥੁਣ ਵਿਖਾ ਦਿਓ ਇਧਰ ਚੰਗੀ ਤਰ੍ਹਾਂ।
ਹਾਂਜੀ
ਵਾਹ ਵਾਹ ਵਾਹ, ਕਿਆ ਬਾਤ ਸੱਜਣੋ, ਥਣ ਚੰਗਾ ਕੁਲਫੇ ਵਾਲਾ ਥਣ ਲੱਗਾ ਪਿਆ।
ਹਾਂ
ਸਾਹੀਵਾਲ ਅੰਗ ਦੇ ਵਿੱਚ ਵੈੜ ਆ, ਸੂਆ ਦੂਜਾ ਨਾ?
ਹਾਂਜੀ, ਦੂਜਾ ਸੂਆ ਜੀ।
ਕਿੰਨੇ ਬੌਲੀ ਤੋਂ ਸਟਾਰਟਿੰਗ ਕੀਤੀ ਆ ਜੀ?
ਇਹਦੇ ਥੱਲੇ 13-14 ਕਿਲੋ ਹੋਊਗੀ ਬੋਲੀ ਹੁਣ।
13 ਤੋਂ 14 ਪਲੱਸ ਬੌਲੀ ਤਿਆਰ ਕੀਤੀ ਹਨਾ।
ਹਾਂਜੀ ਹਾਂਜੀ ਹਾਂਜੀ,
ਖੋਲ ਕੇ ਤੋਰਾ ਤਾਰਾ ਤੁਹਾਨੂੰ ਕਰਵਾਓ ਚੈੱਕ, ਲੈ ਚੱਲੋ। ਤੇ ਦੂਜਾ ਸੂਆ ਏ, 13-14 ਕਿਲੋ ਬੜੇ ਆਰਾਮ ਨਾਲ ਦੁੱਧ ਜਿਹੜਾ ਬੌਲੀ ਇਹ ਸਟਾਰਟਿੰਗ ਕੀਤੀ ਏ, ਤੇ 16 ਕੁ ਕਿਲੋ ਕਰ ਜੂਗੀ ਦੁੱਧ, ਕਰ ਜੂਗੀ ਹਨਾ, ਕਰ ਜੂਗੀ।
16-17 ਕਿਲੋ ਹੀ ਦੇਣਾ ਇਹਨੇ ਸੰਧੂ ਸਾਹਿਬ, ਅੱਜ 20 ਕਿਲੋ ਦੇਣਾ ਏ। ਬਾਕੀ ਇਹਨੇ ਗਰਮੀ ਗੁਰਮੀ ਨਹੀਂ ਬਣਾਉਣੀ। ਬੱਚੇ ਬੱਚੇ ਦਾ ਬੜਾ ਕਰੀ ਜਾਂਦੀ ਕੁੜੀ।
ਠੀਕ ਆ, ਬੱਚੇ ਦਾ ਕਰਕੇ ਮਗਰ ਹੋ ਜਾਓ ਜੀ ਇੱਕ ਜਣਾ ਹਨਾ।
ਨਹੀਂ ਕੋਈ ਬੱਚਾ ਨਾ ਖੋਲੀਏ।
ਆ ਖੋਲੋ, ਖੋਲਣਾ ਜੀ ਬਾਈ ਜੀ, ਮਗਰੋਂ ਹੀ ਕਰੋ
ਅੱਜੇ ਆਈ ਹੈ ਨਾ, ਅੱਜੇ ਆਈ ਹੈ ਨਾ, ਇੱਕ ਅਜੀਬ ਨਹੀਂ ਲਾਉਂਦੇ ਜਾਂਦਾ।
ਜੀ। ਜੀ ਜੀ। ਸੱਜਣੋ, ਕ੍ਰੋਸ ਅੰਗ ਦੇ ਵਿੱਚ ਆ ਤੇ ਚਲੋ ਚੰਗੀ ਆ, ਬੱਚੇ ਦਾ ਫਿਰ ਤਾਜ਼ਾ ਸੂਇਆ ਜਿਹੜਾ ਪਸ਼ੂ ਕਰਦਾ। ਕੋਈ ਨਹੀਂ, ਇਹਨੂੰ ਲੈ ਚੱਲੋ ਬਾਈ ਜੀ, ਇਹਨੂੰ ਲੈ ਚੱਲੋ ਅੰਦਰ।
ਹਾਂਜੀ
ਬਾਕੀ ਰਾਜੀ ਬਾਜੀ ਫੁੱਲ ਆ ਨਾ ਵੱਡੀ ਕੱਦ ਦੀ, ਕਿਆ ਬਾਤ।
ਹਾਂਜੀ, ਵੱਡੇ ਕਹਿੰਦੇ ਠੰਡੀ ਧੀਰੀ, ਚੋਣ ਚੋਣ ਬੜੀ ਜ਼ਿਆਦੀ ਹੈ।
ਅੱਛਾ ਜੀ, ਲਾਇਓ ਕੋਈ ਨਹੀਂ।
ਹਾਂਜੀ, ਬਾਕੀ ਚਵਾਈ ਤੇ ਇੰਨੀ ਪੋਲੀ ਆ ਨਾ, ਕਾਹਨੂੰ ਗੱਲਾਂ।
ਠੀਕ ਠੀਕ ਆ। ਤੇ ਸੋਹਣੀ ਹਨਾ, ਤੋਰਾ ਤਾਰਾ ਬਹੁਤ ਸੋਹਣਾ ਹੈ, ਹਾਈਟ ਵੀ ਚੰਗੀ ਵੱਡੀ ਆ।
ਹਾਂਜੀ ਹਾਂਜੀ, ਰਾਜੀ ਵੀ ਚੰਗੀ ਆ।
ਰਾਜੀ ਲਾਇਓ ਬਾਈ ਜੀ, ਨਾ ਵੱਛੀ ਨੂੰ ਖਿੱਚੀ ਜਾਓ, ਵੱਛੀ ਫੜ ਲਿਓ ਜੀ। ਲਓ ਜੀ, ਵੱਛੀ ਆ ਸੱਜਣੋ ਮਗਰ ਬੜੀ ਪਿਆਰੀ ਸਾਹੀਵਾਲ, ਠੀਕ ਆ। ਤੇ ਵੱਛੀ ਬਰਾਊਨ ਆ, ਆ ਬਲੈਕ ਆ।
ਬਲੈਕ ਦੇ ਨਾਲ ਬਰਾਊਨ ਫ੍ਰੀ ਦਿੱਤੀ ਜਾਊਗੀ। ਥਣ ਚੰਗਾ ਮੱਝਾਂ ਵਾਲਾ ਹੈ ਤੇ ਕੀਮਤ ਜਾਇਜ਼ ਕਰਾਉਣੇ ਆ। ਬਾਈ ਜੀ, ਕੀਮਤ ਕਰ ਦਿਓ ਬਿਲਕੁਲ ਨਿੱਕੀ ਜੀ।
ਕੀਮਤ 55,000 ਦੀ ਦੇ ਦਈਏ ਜੀ।
ਪਿਆਰ ਮੁਹੱਬਤ।
ਹੈਂ?
ਪਿਆਰ ਮੁਹੱਬਤ ਕਰ ਦਿਓ।
ਚੱਲ ਹਜ਼ਾਰ ਛੱਡ ਦਈਏ।
ਦੋ ਛੱਡ ਦਿਓ।
ਹੈਂ?
ਦੋ।
ਚਲੋ ਫਿਰ ਇਹ ਛੋਟ ਹੀ ਹੋਣੀ ਜੀ ਹੁਣ। ਆਪਾਂ ਮੁੱਲ 65 70 ਨਹੀਂ ਪਾਇਆ ਭਾਜੀ।
ਤੁਹਾਡੀ ਖੁਸ਼ੀ। ਜੈਸ ਨੂੰ ਕਿੰਨੇ ਦੀ ਹੋ ਗਈ? 2000 ਛੱਡ।
53 ਜੀ, 53 ਦੀ।
ਹੈ? 53?
ਹਾਂਜੀ।
ਓਕੇ ਜੀ।
ਹਾਂਜੀ ਹਾਂਜੀ।
ਤੇ ਅੱਗੇ ਆ ਗਈ HF ਦਾ ਕ੍ਰੋਸ ਅੰਗ, ਹਨਾ?
HF ਦਾ ਤੇ ਸਾਹੀਵਾਲ ਦਾ।
ਇਹਨੂੰ ਕਰ ਦੋ ਮਾੜੀ ਜੀ, ਲਾ ਲਓ। ਵਾਹ ਵਾਹ, ਇਹ ਵੀ ਤਾਜੀ ਬਿਲਕੁਲ ਗਿੱਲਾ ਨਾੜੂ ਨਾ।
ਇਹਨੂੰ ਅੱਜ ਤੀਜਾ ਦਿਨ ਸੂਈ ਨੂੰ ਜੀ, ਬੌਲੀ ਇਹਦੀ ਬਣਦੀ ਆ।
ਵੱਛੀ ਆ ਗਈ ਹਨਾ ਮਗਰ।
ਹਾਂਜੀ ਹਾਂਜੀ।
ਤੋਰਾ ਕਰਾਓ ਇਹਦਾ ਵਿੱਚ ਖੋਲ ਕੇ।
ਇਹਦੇ ਥੱਲੇ ਸੰਧੂ ਸਾਹਿਬ 12 ਕਿਲੋ ਦੁੱਧ ਆ।
12 ਕਿਲੋ ਬੌਲੀ ਤੇ ਉਹਦੇ 13 ਹੀ,
ਹਾਂਜੀ, 12 ਕਿਲੋ। ਉਹਦੇ ਥੱਲੇ 13 ਕਿਲੋ ਹੋਊਗਾ।
ਉਹਦਾ ਕਿਲੋ ਵੱਧ ਹਨਾ।
ਹਾਂਜੀ ਹਾਂਜੀ। ਕਿਉਂ ਇਹ ਦੂਜਾ ਮਾਰਾ ਕੀ ਨਾਲ ਇਹਦਾ ਇਹ ਵੀ ਇਹ ਤੁਰਨਾ ਦੇ ਵੱਛੀ ਹੈ।
ਹਾਂ,
ਉਹ ਵੀ ਤੁਰੂਗੀ ਅਜੇ ਦੁੱਧ 16 17 ਕਿਲੋ ਕਰੂਗੀ।
ਫੇਸ ਕੁਆਲਿਟੀ ਬੜੀ ਸੋਹਣੀ ਆ, ਨਿੱਕੀ ਜੀ ਹਨਾ।
ਹਾਂਜੀ ਹਾਂਜੀ।
ਵਾਹ ਵਾਹ, ਬਿਲਕੁਲ ਨਿੱਕੀ ਜੀ ਆ।
ਹਾਂਜੀ ਹਾਂਜੀ।
ਜਰਸੀ ਦਾ ਤੇ ਜਿਵੇਂ HF ਦਾ ਕ੍ਰੋਸ ਅੰਗ ਮਿਕਸ ਹੋਇਆ। ਕੀ ਬਾਤ। ਥਣ ਲੇਵਾ ਚੰਗਾ ਗੱਡੀ ਬੈਠੀ ਆ ਨਾ,
ਹਾਂਜੀ, ਫਿਰ ਰੱਖਦੀ ਨਹੀਂ ਸੰਧੂ ਸਾਹਿਬ ਮੈਂ ਥੱਲੇ ਬਹਾਨਾ ਰੱਖਦੀ ਐ ਪੂਰਾ ਬਹਾਨਾ ਝਾੜਦੀ, ਥਣ ਪੂਰਾ ਪੁੱਟਦੀ ਆ, ਠੰਡੀ ਇੰਨੀ ਜ਼ਿਆਦੀ ਨਿਕਲੀ ਆ ਨਾ, ਇੱਕ ਡੰਗ ਵੀ ਇਹਨੇ ਲੱਤ ਚੁੱਕ ਕੇ ਵੀ ਨਹੀਂ ਵਿਖਾਈ।
ਸਾਰਾ ਬਹਾਨਾ ਝਾੜ ਜਾਂਦੀ ਆ। ਕੀ ਬਾਤ ਹੈ।
ਹਾਂਜੀ ਹਾਂਜੀ।
ਥਣ ਪੂਰਾ ਮੁੱਠੀ ਤੋਂ ਬਾਹਰ ਆਊਗਾ ਨਾ।
ਹਾਂਜੀ, ਮੁੱਠੀ ਤੋਂ ਬਾਹਰ ਭਾਈ ਥੋੜੀਆਂ ਭਲਾ ਹੈਗੀਆਂ ਜੇ।
ਠੀਕ ਆ। ਆ ਭਲਾ ਤੇ ਫਿਰ ਤਾਜੀ ਸੂਈ ਨੂੰ ਪੈਣਗੀਆਂ ਜੀ।
ਹਾਂਜੀ ਹਾਂਜੀ।
ਲਾਇਓ, ਜਿੰਦੀ ਰਵੇ, ਚਲੋ ਜਿੰਦੇ ਘਰ ਜਾਵੇ।
ਹਾਂਜੀ ਹਾਂਜੀ। ਮੁੱਲ
ਦੁੱਧ ਤੇ 15 16 ਤੋਂ ਇਹ ਵੀ ਨਹੀਂ ਜਾਂਦੀ, ਬੜੇ ਆਰਾਮ ਨਾਲ।
15 16 ਦੇ ਦਊਗੀ ਬੱਚੀ ਇਹ ਵੀ।
ਲਓ ਜੀ ਸੱਜਣੋ, ਬਹੁਤ ਸੋਹਣੀ ਆ ਵੈੜ, ਦੂਜਾ ਸੂਆ ਏ ਤੇ ਦੂਜਾ ਹੀ ਆ ਨਾ ਬਾਈ ਜੀ?
ਦੂਜਾ ਸੂਆ, ਦੂਜਾ ਜੀ।
ਠੀਕ ਆ। ਤੇ ਕੀਮਤ ਕੀ ਕਰ ਦਈਏ?
ਕੀਮਤ ਦੇ ਦਈਏ 55,000 ਦੀ, ਹਾਂ ਨਹੀਂ
ਤੇ ਇਹ ਹਾਂ ਤੇ ਨਾ ਹੀ ਪਿਆਰ ਮੁਹੱਬਤ ਕਰਕੇ
ਚੱਲ ਹਜ਼ਾਰ ਛੱਡ ਦਾਂਗੇ, 54 ਦੀ ਦੇ ਦਈਏ।
ਨਹੀਂ, ਹੋਰ ਕਰ ਦੋ,
ਨਹੀਂ ਫਿਰ ਮੁੜ ਕੇ ਸੰਧੂ ਸਾਹਿਬ
ਹੋਰ ਕਰ ਦੋ। ਚੱਲ
ਚਲੋ ਉਸੇ ਰੇਟ ਤੇ ਦੇ ਦਾਂਗੇ, 53 ਨਾਲ ਜਾਣ ਦਾਂਗੇ। ਜੇ ਜੋੜਾ ਲਊ ਤੇ 1.5 ਦਾ, ਜੇ ਕੱਲੀ ਕੱਲੀ ਲਊਗਾ ਤੇ ਫਿਰ 53 53,000 ਦਾ।
53,000 ਦੀ ਸਹੀ। ਹਾਂ ਲਓ ਸੱਜਣੋ, ਜੋੜਾ ਇੱਕ ਪੰਜ ਦਾ, ਜੇ ਕੱਲੀ ਕੱਲੀ ਲੈਣੀ 53 53,000 ਦੀ ਜੈਸਨ ਉਹ ਹੋ ਗਈ ਆ। ਵਹਿੜਾਂ ਚੰਗੀਆਂ ਸੁਥਰੀਆਂ ਏ ਤੇ ਬਾਈ ਸ਼ਮਸ਼ੇਰ ਕੋਲ ਮੱਲੀਆਂ ਵਾਲੇ ਕੋਲ ਵਹਿੜਾਂ ਖੜੀਆਂ ਏ, ਆਪਣੀ ਖਰੀਦਦਾਰੀ ਕਰਿਓ।
ਹਾਂਜੀ ਹਾਂਜੀ ਹਾਂਜੀ। ਦੋਵਾਂ ਮਗਰੀ ਵੱਛੀਆਂ ਸੰਧੂ ਸਾਹਿਬ, ਮੁੜ ਕੇ ਵੀਰ ਪੁੱਛੀ ਜਾਂਦੇ ਆ ਵੀ ਵੱਛੀ ਕਿ ਵੱਛਾ ਏ।
ਹਾਂ, ਵੱਛੀਆਂ ਡਬਲ ਫਾਇਦੇ ਕੀਤੇ ਆ।
ਹਾਂਜੀ ਹਾਂਜੀ।
ਬਲੈਕ ਦੇ ਨਾਲ ਬਰਾਊਨ ਵੱਛੀ ਫ੍ਰੀ, HF ਨਾਲ ਡੱਬੀ ਵੱਛੀ ਫ੍ਰੀ, ਹਨਾ।
ਹਾਂਜੀ ਹਾਂਜੀ।
ਓਕੇ ਰਿਪੋਰਟਾਂ ਏ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।